ਅਸੀਂ 1000 ਰੁਪਏ ਦੇ ਚਾਰ ਦੇਣੇ, 250 ਦਾ ਇੱਕ ਡਿਜ਼ਾਈਨ।
ਭਾਈ 250 250 ਰੁਪਏ ਦਾ ਇੱਕ ਸੂਟ।
ਬਿਲਕੁਲ ਭਾਜੀ, ਬਿਲਕੁਲ।
ਹੁਣ ਤੁਸੀਂ ਪਤਾ ਹੀ ਕਰਨਾ, ਤੁਸੀਂ ਕੰਨ ਇਧਰੋਂ ਨਹੀਂ ਇਧਰੋਂ ਫੜਨਾ, ਇਹ ਤੁਸੀਂ 3.5 ਮੀਟਰ ਦੇ ਲੈਣਾ। ਭਾਈ ਸਾਹਿਬ, 5 ਮੀਟਰ ਸੂਟ ਲੈਣਾ ਪੂਰਾ ਨਾਪ ਕੇ।
ਆ ਚੱਕੋ ਆਲ ਓਵਰ ਸੂਟ 5 ਮੀਟਰ, ਨਾਲ ਦੁਪੱਟਾ ਪ੍ਰਿੰਟਡ। ਬਾਜ਼ਾਰ ਦੇ ਵਿੱਚ 500 ਤੋਂ ਘੱਟ ਦੇ ਗਿਆ ਤੇ ਸਾਡਾ ਨਾਂ ਬਦਲ ਦਿਓ, ਅਸੀਂ ਦੇਣੇ ਆ 1000 ਦੇ 400। ਕੋਈ ਸੂਟ ਡਿਜ਼ਾਈਨ ਚਾਹੇ ਡਾਰਕ ਲਾਈਟ ਜਿੱਦਾਂ ਦੇ ਮਰਜ਼ੀ ਡਿਜ਼ਾਈਨ ਲੈ ਲਓ, 250 250 250 250। ਬਾਜ਼ਾਰ 'ਚ ਰੇਟ 800 850 ਤੋਂ ਕਢਾਈ ਦਾ ਸੂਟ ਸ਼ੁਰੂ ਨਹੀਂ ਹੁੰਦਾ, ਪਰ ਇਹ ਵੀ ਦੇਣੇ ਆ 1000 ਰੁਪਏ ਦੇ ਚਾਰ।
ਇਹਨਾਂ ਨੇ
ਆਹ ਚੱਕੋ ਜੀ, ਇੱਕ ਹੋਰ ਤੋਹਫਾ ਲੈ ਕੇ ਆ ਗਏ ਅਸੀਂ, 700 ਦੇ ਦੋ ਦੇਣੇ ਆ ਭਾਜੀ ਡਿਜ਼ਾਈਨ।
ਭਾਜੀ 350 ਦਾ ਸੂਟ।
ਬਿਲਕੁਲ ਭਾਜੀ, 350 ਦਾ ਸੂਟ।
ਸਾਡੀ ਵੀਡੀਓ ਜਲਦੀ ਜਲਦੀ ਸ਼ੇਅਰ ਕਰ ਦਿਓ, ਜਿਹੜੇ ਵੱਧ ਸ਼ੇਅਰ ਕਰਨਗੇ 11 ਲੋਕਾਂ ਨੂੰ 11 ਸੂਟ ਦਵਾਂਗੇ ਬਿਲਕੁਲ ਫ੍ਰੀ। ਸਾਰਾ ਹੀ ਹੈਵੀ ਫਰੰਟ ਘੇਰੇ ਦੇ ਕੰਮ, ਬਾਟਮ ਤੇ ਆਹ ਦੁਪੱਟਾ, ਇਹ ਵੀ 12 1500 ਦਾ ਬਾਜ਼ਾਰ 'ਚ ਇੱਕ, ਇੱਥੇ ਲੈ ਜਾਓ 500 ਦਾ। 2-2000 ਰੁਪਈਆ ਹਰ ਦੁਕਾਨਦਾਰ ਮੰਗਦਾ, ਪਰ ਇੱਥੋਂ ਲੈ ਜਾਓ ਜੀ। ਆਹ ਦੇਖੋ 850 ਦੇ ਵਿੱਚ ਸੂਟ,
ਇਹ ਮਾਰਕੀਟ ਦੇ ਵਿੱਚ ਰੇਟ ਭਾਜੀ 15 1500 2 2000 ਆ, ਪਰ ਅਸੀਂ 1275 ਦਾ ਦੇਣਾ।
ਦੁਪੱਟੇ ਵੀ ਨਾਲ ਲਗਜ਼ਰੀ ਦੇ ਰਹੇ ਆ, ਸੂਟ ਵੀ ਨਾਲ ਦੇ ਰਹੇ ਆ। ਰੇਟ ਇਹਦਾ 1750।
ਆ ਚੱਕੋ
ਦੇਖੋ ਜਿਹੜੇ ਰੀਸੇਲਰ ਆ, ਦੁਕਾਨਦਾਰ ਆ, ਤੁਹਾਡੇ ਬਹੁਤ ਸਾਰੇ ਫਾਇਦੇ ਆ। ਬਾਈ ਜੀ, ਕੀ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਇਆ? ਤੁਸੀਂ ਡਰਾਮੇ ਭਾਲੇ ਵੀ ਛਾਤੀਆਂ ਮਾਰ ਮਾਰ ਕੇ ਠੋ ਠੋ ਕਹਿੰਦੇ ਹੋ ਵੀ ਸਾਡੇ ਤੋਂ ਸਸਤਾ ਕੱਪੜਾ ਲੈ ਜਾਓ। ਤੁਸੀਂ ਕਹਿੰਦੇ ਫੈਕਟਰੀ ਤੋਂ ਸਸਤਾ ਕੱਪੜਾ ਦਵਾਂਗੇ, ਮਿਲ ਤੋਂ ਸਸਤਾ ਕੱਪੜਾ ਦਵਾਂਗੇ, ਹੋਲਸੇਲਰ ਤੋਂ ਸਸਤਾ ਕੱਪੜਾ ਦਵਾਂਗੇ। ਤੁਸੀਂ ਕਿਹੜੀ ਰੇਲ ਗੱਡੀ ਲੋਟਰੀ ਦਾ ਤੁਸੀਂ ਕਹਿੰਦੇ ਵੀ ਲੈ ਜਾਓ ਸਸਤਾ ਕੱਪੜਾ ਲੈ ਜਾਓ?
ਭਾਜੀ, ਦਵਾਂਗੇ ਨਹੀਂ, ਦਿੰਨੇ ਆ। ਸਭ ਤੋਂ ਵੱਡੀ ਗੱਲ ਤਾਂ ਇਹ ਆ। ਆਹ ਚੱਕੋ ਜੀ, Matushree ਦਸਤਾਰ ਅੰਕਲ ਓਮ ਕਾਦੀਆਂ ਤੇ। ਆਹ ਚੱਕੋ, ਆਹ ਸੂਟ ਆ ਗਿਆ ਪਿਓਰ ਕੈਮਰਿਕ ਦਾ ਭਾਜੀ, ਪੂਰਾ 5 ਮੀਟਰ ਸੂਟ ਆ। ਚੋਰ ਕੱਟਾ ਨਹੀਂ, ਕੋਈ 4.5 ਨਹੀਂ, ਕੋਈ 3.5 ਨਹੀਂ, ਕੋਈ 4.75 ਨਹੀਂ, ਪੂਰੀਆਂ 5-5 ਮੀਟਰ ਦੀਆਂ ਕੱਟਾਂ। ਬਾਜ਼ਾਰ 'ਚ ਇਹੀ ਸੂਟ 700 ਦਾ 800 ਦਾ ਵੇਚਦੇ ਆ, ਅਸੀਂ 1000 ਰੁਪਏ ਦੇ ਚਾਰ ਦੇਣੇ, 250 ਦਾ ਇੱਕ ਡਿਜ਼ਾਈਨ।
ਭਾਈ 250 250 ਰੁਪਏ ਦਾ ਇੱਕ ਸੂਟ।
ਬਿਲਕੁਲ ਭਾਜੀ, ਬਿਲਕੁਲ।
ਹੁਣ ਤੁਸੀਂ ਪਤਾ ਹੀ ਕਰਨਾ, ਤੁਸੀਂ ਕੰਨ ਇਧਰੋਂ ਨਹੀਂ ਇਧਰੋਂ ਫੜਨਾ, ਇਹ ਤੁਸੀਂ 3.5 ਮੀਟਰ ਦੇ ਲੈਣਾ। ਭਾਈ ਸਾਹਿਬ, 5 ਮੀਟਰ ਸੂਟ ਲੈਣਾ ਪੂਰਾ ਨਾਪ ਕੇ।
ਭਾਜੀ, ਆਹ ਚੀਜ਼ ਤੁਹਾਨੂੰ ਮੈਂ ਦਿਖਾਣਾ, ਆਹ ਚੈੱਕ ਕਰੋ ਜੀ, ਪੰਜ ਤਹਿਵਾਂ ਗਿਣ ਲਓ, ਪੰਜ ਤਹਿਵਾਂ ਗਿਣ ਲਓ ਤੇ ਸਾਡੇ ਮੀਟਰ ਦੇ ਨਾਲ ਮਿਲਾ ਲਓ, ਪੂਰਾ 5 ਮੀਟਰ ਸੂਟ ਨਿਕਲੂਗਾ। ਆਹ ਕੋਈ ਮੀਟਰ ਦੂਜੇ ਨਹੀਂ ਅਸੀਂ ਲਾਏ ਜਿਹੜੇ ਕਿ ਸੂਰਤਾਂ ਵਾਲੇ ਲੱਗੇ ਹੁੰਦੇ ਆ। ਆਹ ਚੈੱਕ ਕਰੋ ਜੀ, ਪੂਰਾ 5 ਮੀਟਰ ਸੂਟ ਆ, ਭੋਰਾ ਵੱਧ ਹੋਊਗਾ, ਘਟੂਗਾ ਨਹੀਂ। ਲਓ ਜੀ, ਲੈ ਜਾਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਇੱਕ ਤੋਂ ਇੱਕ ਡਿਜ਼ਾਈਨ ਆ। ਲਾਈਟ ਚੈੱਕ ਲੈ ਜਾਓ, ਡਾਰਕ ਚੈੱਕ ਲੈ ਜਾਓ, ਜਿੱਦਾਂ ਦਾ ਮਰਜ਼ੀ ਲੈ ਜਾਓ, 250 ਰੁਪਏ ਦਾ ਇੱਕ ਹੈ।
ਆ ਦੇਖੋ ਜੀ, ਆਹ ਤਾਂ ਵਾਕਈ ਬਹੁਤ ਵੱਡਾ ਧਮਾਕਾ ਆ। 250 ਰੁਪਏ ਦਾ ਸੂਟ 5 ਮੀਟਰ ਨਾਪ ਕੇ ਦੇਣਾ।
ਆਹ ਚੱਕੋ ਜੀ, ਇੱਕ ਹੋਰ ਤੋਹਫਾ ਲੈ ਕੇ ਆ ਗਏ, ਪਿਓਰ ਨੈਚੁਰਲ ਕੈਮਰਿਕ ਦਾ 5 ਮੀਟਰ ਸੂਟ। ਬਾਜ਼ਾਰ ਦੇ ਵਿੱਚ ਕੋਈ ਵੇਚਦਾ 700, ਝੂਠ ਨਹੀਂ ਬੋਲਦੇ, ਘੱਟੋ ਘੱਟ ਦੁਕਾਨਦਾਰ 700 ਤੋਂ ਘੱਟ ਨਹੀਂ ਵੇਚਦਾ। ਮੈਂ ਕਹਿੰਦਾ 1500 ਦਾ ਵੇਚਦਾ, 2000 ਗੱਪ ਤਾਂ ਮਾਰਨੀ, 700 ਦਾ ਵੇਚਦੇ ਆ, ਅਸੀਂ 700 ਦੇ ਦੋ ਦੇਣੇ ਆ ਭਾਜੀ ਡਿਜ਼ਾਈਨ।
ਭਾਜੀ 350 ਦਾ ਸੂਟ।
ਬਿਲਕੁਲ ਭਾਜੀ, 350 ਦਾ ਸੂਟ। ਆਹ ਚੱਕੋ ਡਿਜ਼ਾਈਨ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਡਿਜ਼ਾਈਨ ਲੈ ਜਾਓ। ਮੇਲਾ ਲਾਤਾ ਭਾਜੀ, ਮੇਲਾ ਮਾਰਕੀਟ ਦੇ ਵਿੱਚ ਭਾਜੀ। ਘੱਟੋ ਘੱਟ ਕਹਿੰਦਾ ਵਾ, ਘੱਟੋ ਘੱਟ 800 ਤੋਂ ਘੱਟ ਸੂਟ ਨਹੀਂ ਦੇਣਾ ਅਸੀਂ। 800 ਦਾ ਇੱਕ ਤੇ ਨਾਲ ਇੱਕ ਫ੍ਰੀ, ਦੋ ਦੇਣੇ 800 ਦੇ ਦੋ।
400 ਰੁਪਏ ਦਾ ਇੱਕ ਸੂਟ।
ਬਿਲਕੁਲ ਭਾਈ, 400 ਦਾ ਇੱਕ।
ਅੱਛਾ, ਹੁਣ ਪਤਾ ਗੱਲ ਕੀ ਹੈ, ਤੁਸੀਂ ਹੁਣ ਲੋਕਾਂ ਨੂੰ ਪਤਾ ਹੀ ਕਹਿਣਾ ਵੀ ਸਾਡੇ ਕੋਲ ਆਓ, ਇਦਾਂ ਹੀ ਗੁੱਠੇ ਬੰਨੇ ਬਣਾਏ ਲੈ ਕੇ ਜਾਓ, 10-10 ਸੂਟ ਇੱਕੋ ਰੰਗ ਦੇ ਲੈ ਕੇ ਜਾਓ। ਭਾਈ ਸਾਹਿਬ, ਕਿਸੇ ਨੇ ਇੱਕੋ ਜਿਹਾ ਕੀ ਕਰਨੇ 10 ਸੂਟ?
ਨਹੀਂ ਭਾਜੀ, ਇਹ ਵੀ ਕਾਰਨ ਨਹੀਂ ਹੈਗਾ। ਚਾਹੇ ਇੱਕ ਸੂਟ ਲੈ ਲਓ, ਚਾਹੇ ਦੋ ਲੈ ਲਓ, ਚਾਹੇ ਪੰਜ ਲੈ ਲਓ, ਚਾਹੇ 10 10, ਚਾਹੇ ਤੁਹਾਡੀ ਛੋਟੀ ਦੁਕਾਨ ਆ, ਚਾਹੇ ਵੱਡੀ ਦੁਕਾਨ ਆ, ਚਾਹੇ ਤੁਸੀਂ ਆਮ ਲੋਕ ਹੋ, ਇੱਕ ਸੂਟ ਲੈ ਲਓ, ਦੋ ਲੈ ਲਓ, ਰੇਟ ਭਾਜੀ 400 ਰੁਪਏ ਦਾ ਇੱਕ, ਉੱਤੇ ਲਿਖ ਕੇ ਲਾਇਆ ਭਾਜੀ, ਪੁੱਛਣ ਦੀ ਲੋੜ ਹੀ ਨਹੀਂ।
ਨੇ ਰੇਟ ਇਹ ਲੱਗੂਗਾ।
ਆਹ ਚੱਕੋ, ਹੁਣ ਗਰਮੀਆਂ 'ਚ ਚੱਲਣਾ ਕੀ ਆ? ਪ੍ਰਿੰਟ। ਆਹ ਚੱਕੋ ਜੀ, ਇਟਾਲੀਅਨ ਫੈਬਰਿਕ। ਬਾਜ਼ਾਰਾਂ ਦੇ ਵਿੱਚ ਰੇਟ ਇਹਨਾਂ ਦੇ 12-1200 ਰੁਪਏ ਭਾਜੀ। ਤੁਹਾਨੂੰ ਪਤਾ ਨਹੀਂ ਪ੍ਰਿੰਟ ਦੇ ਨਾਮ ਤੇ ਕਿੰਨੀ ਹੁੰਦੀ ਆ ਠੱਗੀ।
ਦੇਖੋ, ਜਿਹੜੇ ਰੀਸੇਲਰ ਆ, ਦੁਕਾਨਦਾਰ ਆ, ਤੁਹਾਡੇ ਬਹੁਤ ਸਾਰੇ ਫਾਇਦੇ ਆ। ਤੁਸੀਂ ਹੋਲਸੇਲ ਕੋਲ ਜਾਂਦੇ ਹੋ, ਉਹ ਤੁਹਾਨੂੰ ਕਹਿੰਦੇ ਆ ਜੀ ਸੈੱਟ ਬਾਏ ਸੈੱਟ ਸਾਡੇ ਕੋਲੋਂ ਲੈ ਕੇ ਜਾਓ। ਰੇਟ ਜੇ ਸੈੱਟ ਬਾਏ ਸੈੱਟ ਲਓਗੇ ਹੋਰ, ਜੇ ਸਿੰਗਲ ਲਓਗੇ ਹੋਰ। ਇੱਥੇ ਆਉਣ ਦਾ ਫਾਇਦਾ ਕੀ ਆ? ਭਾਵੇਂ ਇੱਕ ਲੈ ਜਾਓ, ਦੋ ਲੈ ਜਾਓ, ਚਾਰ ਲੈ ਜਾਓ, ਭਾਵੇਂ ਵੱਖੋ ਵੱਖਰੇ ਲੈ ਜਾਓ, 20,000 ਰੁਪਇਆ ਲਾਓ, 50-60,000 ਰੁਪਇਆ ਤੁਸੀਂ ਮਹੀਨੇ ਦਾ ਕਮਾਉਣ ਲੱਗ ਪੋਗੇ। ਬਹੁਤ ਸਾਰੇ ਲੋਕਾਂ ਨੇ ਇਹਨਾਂ ਨਾਲ ਜੁੜ ਕੇ ਦੁਕਾਨਾਂ ਖੋਲ੍ਹ ਲਈਆਂ।
ਦੇਖੋ ਜੀ, ਰੇਟ ਸਾਡੇ ਸਾਰੇ ਉੱਤੇ ਲਿਖੇ ਆ। ਪ੍ਰਿੰਟਡ ਦੇ ਵਿੱਚ ਵੈਰਾਈਟੀ ਕਿਸੇ ਚੀਜ਼ ਦੀ ਕਮੀ ਨਹੀਂ, ਚਾਹੇ ਡਿਜੀਟਲ ਲੈ ਲਓ, ਚਾਹੇ ਪਲੇਨ ਲੈ ਲਓ, ਡਿਜ਼ਾਈਨਿੰਗ ਇੱਕ ਤੋਂ ਇੱਕ ਔਰ ਸਟਾਕ ਵੀ ਬਹੁਤ ਹੈ, ਪਰ ਸੇਲ ਸਿਰਫ 5 ਦਿਨਾਂ ਦੀ ਹੈ। ਆਹ ਚੱਕੋ, ਆਲ ਓਵਰ ਸੂਟ 5 ਮੀਟਰ, ਨਾਲ ਦੁਪੱਟਾ ਪ੍ਰਿੰਟਡ। ਬਾਜ਼ਾਰ ਦੇ ਵਿੱਚ 500 ਤੋਂ ਘੱਟ ਦੇ ਗਿਆ ਤੇ ਸਾਡਾ ਨਾਂ ਬਦਲ ਦਿਓ, ਅਸੀਂ ਦੇਣੇ ਆ 1000 ਦੇ 400। ਕੋਈ ਸੂਟ ਡਿਜ਼ਾਈਨ ਚਾਹੇ ਡਾਰਕ ਲਾਈਟ ਜਿੱਦਾਂ ਦੇ ਮਰਜ਼ੀ ਡਿਜ਼ਾਈਨ ਲੈ ਲਓ, 250 250 250 250। ਬਾਜ਼ਾਰ 'ਚ ਰੇਟ 800 850 ਤੋਂ ਕਢਾਈ ਦਾ ਸੂਟ ਸ਼ੁਰੂ ਨਹੀਂ ਹੁੰਦਾ, ਪਰ ਇਹ ਵੀ ਦੇਣੇ 1000 ਰੁਪਏ ਦੇ ਚਾਰ।
ਬਾਈ ਜੀ, 250 ਰੁਪਏ ਦਾ ਇਹ ਵੀ ਕਰਤਾ।
ਬਿਲਕੁਲ ਭਾਜੀ, 250 ਦਾ ਇਹ ਵੀ ਮਸਲੀਨ ਕਾਟਨ ਦਾ ਸੂਟ, ਜਿਹੜਾ ਤੁਸੀਂ ਕਿਸੇ ਪਾਰਟੀ ਵਿੱਚ ਪਾਣਾ, ਨਾਰਮਲ ਘਰ ਵਾਸਤੇ ਬਣਾਉਣਾ। ਆ ਚੱਕੋ ਜੀ, ਸੂਟ ਦੇ ਨਾਲ ਦੁਪੱਟਾ ਵੀ ਕਢਾਈ ਕੀਤਾ। ਬਾਜ਼ਾਰ ਦੇ ਵਿੱਚ ਰੇਟ ਘੱਟੋ ਘੱਟ ਦੱਸੂਗਾ, ਕੋਈ ਵੱਡੀ ਗੱਪ ਨਹੀਂ ਮਾਰੂੰਗਾ, 1000 ਰੁਪਏ ਦਾ ਮਿਲਦਾ, ਪਰ ਅਸੀਂ ਦੇਣੇ 1000 ਰੁਪਏ ਦੇ ਦੋ, 500 ਰੁਪਏ ਦਾ ਇੱਕ।
ਅੱਛਾ, ਆ ਵੀ ਦੇਖੋ ਤੁਸੀਂ, ਸਾਰਾ ਹੀ ਹੈਵੀ ਫਰੰਟ ਘੇਰੇ ਤੇ ਕੰਮ, ਬਾਟਮ ਤੇ ਆਹ ਦੁਪੱਟਾ, ਇਹ ਵੀ 12-1500 ਦਾ ਬਾਜ਼ਾਰ 'ਚ ਇੱਕ, ਇੱਥੇ ਲੈ ਜਾਓ 500 ਦਾ। ਚੱਕੋ।
ਰੰਗ ਭਾਜੀ ਜਿੱਦਾਂ ਦੇ ਮਰਜ਼ੀ ਲੈ ਲਓ, ਡਿਜ਼ਾਈਨ ਜਿੱਦਾਂ ਦੇ ਮਰਜ਼ੀ ਲੈ ਲਓ, ਇਹਦੇ ਵਿੱਚ ਹੀ ਸਾਡੇ ਕੋਲ 500 ਦੀ ਰੇਂਜ ਵਿੱਚ ਘੱਟੋ ਘੱਟ 500 ਡਿਜ਼ਾਈਨ ਹੈ ਕਿਆ।
ਬਾਜ਼ਾਰ 'ਚ 1500 ਦਾ ਇੱਕ ਮਿਲਦਾ ਇਦਾਂ ਦਾ, ਇੱਥੇ ਮਿਲਣੇ 1500 ਦੇ ਤਿੰਨ, 500 ਰੁਪਏ ਦਾ। ਚੱਕ ਲਓ ਫਾਇਦਾ।
ਆ ਚੱਕੋ ਜੀ
ਇਹ 'ਚ ਰੰਗ ਰੁੰਗ ਡਿਜ਼ਾਈਨ ਜਿੰਨੇ ਮਰਜ਼ੀ ਆ, ਦੇਖੋ ਲੱਦਿਆ ਹੀ ਪਿਆ ਸਮਾਨ, ਜਿੰਨਾ ਮਰਜ਼ੀ ਲੈ ਜਾਓ।
ਆ ਚੱਕੋ ਜੀ, ਪਾਕਿਸਤਾਨੀ ਪਿਓਰ ਸੂਟ ਲੈ ਕੇ ਆ ਗਏ ਆ। ਚੈੱਕ ਕਰੋ ਜੀ, ਸਿਲਵੇਜ ਲੱਗੀ ਆ, ਪਾਕਿਸਤਾਨੀ ਕਾਟਨ ਸੂਟ, ਦੁਪੱਟਾ ਨਾਲ ਦੁਪੱਟਾ ਮਸਲੀਨ ਕਾਟਨ ਦਾ, ਚੈੱਕ ਕਰ ਲਓ। ਆ ਚੱਕੋ ਜੀ, 850 ਰੁਪਏ ਦਾ ਭਾਜੀ ਸੂਟ ਸਾਰਾ 850 ਦਾ।
ਮੈਂ ਕਿਹਾ ਜੀ ਆਹ ਤਾਂ ਕਮਾਲ ਹੋ ਗਈ। ਬਜ਼ੁਰਗਾਂ ਦੇ ਲਈ ਦੇਖੋ ਕਿੰਨੇ ਸੋਹਣੇ ਸ਼ੇਡ ਹੈਗੇ ਆ, ਡਾਰਕ ਵੀ ਹੈਗੇ ਆ, ਲਾਈਟ ਵੀ ਹੈਗੇ ਆ, ਗੂੜੇ ਫਿੱਕੇ ਸਾਰੇ ਹੀ। 2-2000 ਰੁਪਈਆ ਹਰ ਦੁਕਾਨਦਾਰ ਮੰਗਦਾ, ਪਰ ਇੱਥੋਂ ਲੈ ਜਾਓ ਜੀ। ਆਹ ਦੇਖੋ 850 ਦੇ ਵਿੱਚ ਸੂਟ, ਦੁਪੱਟੇ ਨਾਲ।
ਪਿਓਰ ਜਾਮ ਦਾ ਸੂਟ ਹੈ। ਆਹ ਦੇਖੋ, ਸਟਾਈਲਿਸ਼ ਘੇਰਾ ਬਣਿਆ। ਗਰਮੀਆਂ ਦੇ ਵਿੱਚ ਇਹ ਸੂਟ ਤਾਂ ਏਸੀ ਵਰਗਾ ਕੰਮ ਕਰਦੇ। ਨਾਲ ਪਹੁੰਚੇ ਸਲਵਾਰ ਵੀ ਬਣੀ ਹੈ, ਪੂਰਾ ਮਤਲਬ ਕਿ ਬਣਿਆ ਹੋਇਆ ਸੂਟ ਆ। ਦੁਪੱਟਾ ਔਰਗੈਂਜਾ ਦਾ, ਔਰਗੈਂਜੇ ਦੁਪੱਟੇ ਉੱਤੇ ਵੀ ਕਢਾਈ ਕੀਤੀ ਹੈ। ਇਹ ਮਾਰਕੀਟ ਦੇ ਵਿੱਚ ਰੇਟ ਭਾਜੀ 15 1500, 2 2000 ਆ, ਪਰ ਅਸੀਂ 1275 ਦਾ ਦੇਣਾ। ਡਿਜ਼ਾਈਨ ਆਹ ਚੈੱਕ ਕਰੋ ਜੀ, ਜਾਮ ਕਾਟਨ 'ਚ।
ਆਹ ਦੇਖੋ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ ਹੈਗਾ, ਬਾਜ਼ਾਰ 'ਚ ਇਹਦਾ 2500 ਰੁਪਈਆ ਰੇਟ ਆ ਸੂਟ ਦਾ, ਇਹਦਾ ਵੀ ਤੁਹਾਨੂੰ ਅਸੀਂ 1500, 1000 ਰੁਪਈਆ ਸਸਤਾ ਬਾਜ਼ਾਰ ਨਾਲੋਂ। ਆਹ ਦੇਖੋ ਕਿੰਨੇ ਸੋਹਣੇ ਆ, ਮਤਲਬ ਡਿਜ਼ਾਈਨਾਂ 'ਚ ਕਮੀ ਕੋਈ ਨਹੀਂ, ਦੁਪੱਟੇ ਵੀ ਨਾਲ ਲਗਜ਼ਰੀ ਦੇ ਰਹੇ ਆ, ਸੂਟ ਵੀ ਨਾਲ ਦੇ ਰਹੇ ਆ। ਰੇਟ ਇਹਦਾ 1750।
ਆਹ ਚੱਕੋ ਭਾਜੀ, ਬੁਟੀਕ ਵਾਲਾ ਪੀਸ ਹੈ। ਦੁਪੱਟਾ ਦੇਖੋ ਟਾਈ ਐਂਡ ਡਾਈ ਦਾ ਲਾਇਆ ਵਾ। ਇਹਨਾਂ ਤੇ ਹੁੰਦੀ ਹੈ ਭਾਰੀ ਲੁੱਟ। ਆਹ ਫੋਟੋ ਵਾਲਾ ਸੂਟ ਅਸੀਂ ਜਿਹੜਾ ਰੇਟ ਦੇ ਦੇਣਾ ਤੁਹਾਨੂੰ, ਮਾਰਕੀਟ ਚੋਂ ਕਿਤੇ ਨਹੀਂ ਮਿਲਣਾ। ਕੋਈ 1200, ਕੋਈ 1500, 1000 ਤੱਕ ਦੀ ਰੇਂਜ ਦੇ ਸੋਲੋ ਪੀਸ ਭਾਜੀ। ਜਿਹੜੀ ਭੈਣ ਕਹਿੰਦੀ ਹੈ ਮੇਰੇ ਸੂਟ ਪਾਇਆ ਹੋਵੇ ਪਿੰਡ 'ਚ, ਕਿਸੇ ਹੋਰ ਦੇ ਨਾ ਪਾਇਆ ਹੋਵੇ, Matushree Dastar solo solo suit.
ਦੇਖੋ ਜੀ, 5 ਦਿਨ ਦੀ ਲੱਗੀ ਆ ਸੇਲ। ਸਾਡੇ ਕੋਲ 250 ਰੁਪਏ ਤੋਂ ਲੈ ਕੇ 500, 700, 800, 3000, 5000 ਤੱਕ ਸਾਰੇ ਹੀ ਸੂਟ। ਆਹ ਦੇਖੋ, ਰਖਨੇ ਭਰੇ ਪਏ ਆ। ਇਹ 5 ਦਿਨਾਂ ਦੇ ਵਿੱਚ ਅਸੀਂ ਕਰ ਦਿੰਦੇ ਆ ਖਾਲੀ। ਸੋ ਇੱਕ ਹੋਰ ਵੱਡਾ ਫਾਇਦਾ ਕਰ ਦਿੰਦੇ ਆ, ਸਾਡੀ ਵੀਡੀਓ ਜਲਦੀ ਜਲਦੀ ਸ਼ੇਅਰ ਕਰ ਦਿਓ। ਜਿਹੜੇ ਵੱਧ ਸ਼ੇਅਰ ਕਰਨਗੇ, 11 ਲੋਕਾਂ ਨੂੰ 11 ਸੂਟ ਦਵਾਂਗੇ ਬਿਲਕੁਲ ਫ੍ਰੀ, ਘਰ ਵੀ ਪਹੁੰਚਾਵਾਂਗੇ। ਪੱਕਾ ਵਾਅਦਾ ਤੁਹਾਡੇ ਨਾਲ ਰਹਿ ਗਿਆ। ਛੇਤੀ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਤੁਸੀਂ ਸ਼ਾਪਿੰਗ ਕਰਨੀ ਆ, ਆ ਜਾਓ, 5 ਦਿਨ ਤੁਹਾਡੇ ਕੋਲ ਆ। 50,000 ਵਾਲਾ ਕੱਪੜਾ 15 17,000 ਚ ਦਵਾਂਗੇ। ਰੇਟ ਜੋ ਬੋਲਿਆ ਉਹੀ ਦਵਾਂਗੇ, ਕੱਲਾ ਕੱਲਾ ਰੇਟ ਲਿਖ ਕੇ ਲਾਤਾ। ਵੱਡੇ ਫਾਇਦੇ ਆ, ਵੱਡੀਆਂ ਆਫਰਾਂ, ਦਿਨ 5, ਆ ਜਾਓ ਛੇਤੀ। ਕਾਦੀਆਂ ਸ਼ਹਿਰ ਆਉਣਾ, Matushree Dastar ਅੰਕਲ ਓਮ ਦੇ ਸਟੋਰ ਤੇ। ਨੰਬਰ ਸਕਰੀਨ ਤੇ, ਫੋਨ ਕਰ ਲਿਓ ਤੁਸੀਂ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Qadian.